ਹਾਏ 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 ਵੇ ਮੈਂ ਮਰ ਗਈ ਵੇ, ਮੈਂ ਤੈਨੂੰ ਮਿੱਤਰ ਪਾਲਿਆ ਵੇ, ਮੈਂ ਨਾ ਤੇਰਾ ਮਾਰਾ ਪਿਓ ਵੇ, ਵੇ ਤੇਰੀ ਧੀ ਨੂੰ ਅਸੀਂ ਕਿੱਥੇ ਪਈਏ ਵੇ।
ਕੀ ਆਪਣਾ
ਆਪਣਾ ਨਾਮ ਭਾਜੀ ਗੁਰਜੰਟ ਸਿੰਘ, ਪਿੰਡ ਇਹੀ ਜੋੜ ਸਿੰਘ ਵਾਲਾ।
ਕੀ ਗੱਲ ਹੋਈ ਆ?
ਇਹ ਜਿਹੜੀ ਅੱਜ ਦੁਰਘਟਨਾ ਹੋਈ ਆ, ਵੇਖੋ ਇਹ ਪੰਜਾਬ ਦੇ ਵਿੱਚ ਇੱਕ ਅੱਗ ਬਲ ਰਹੀ ਆ ਜਿਹੜੀ ਨਸ਼ਿਆਂ ਦੀ ਬਹੁਤ ਜ਼ਿਆਦਾ ਭਰਮਾਰ ਆ। ਤੇ ਸਾਡਾ ਪਿੰਡ ਜਿਹੜਾ ਜੋੜ ਸਿੰਘ ਵਾਲਾ, ਇਹਦੇ ਵਿੱਚ ਵੀ ਪਿਛਲੇ ਲੰਮੇ ਸਮੇਂ ਤੋਂ ਮਜਬੀ ਸਿੰਘ ਬਿੱਕਰ ਸਿੰਘ ਪੁੱਤਰ ਵੀਰ ਅ, ਵੀਰ ਸਿੰਘ ਤੇ ਉਹਦਾ ਪੁੱਤਰ ਮਣੀ ਸ਼ਰੇਆਮ, ਵੇਖੋ ਜੀ ਸਾਰੇ ਨਗਰ ਨੂੰ ਵੀ ਪਤਾ ਵਾ, ਸਾਰੇ ਪੁਲਿਸ ਪ੍ਰਸ਼ਾਸਨ ਨੂੰ ਵੀ ਪਤਾ ਵਾ ਵੀ ਵਿਕਦਾ ਏ।
ਹਾਂਜੀ,
ਰੋਜ਼ ਗੱਡੀਆਂ ਦੀਆਂ ਗੱਡੀਆਂ ਆਉਂਦੀਆਂ ਢਾਣੀਆਂ 'ਚ, ਪਰ ਗੱਲ ਕਰਕੇ ਕੋਈ ਖੁਸ਼ ਨਹੀਂਗਾ। ਇਹ ਜਿਹੜੀ ਅੱਜ ਮੌਤ ਹੋਈ ਆ ਇਸ ਵੀਰ ਦੀ, ਇਹਦਾ ਛੋਟੇ ਹੁੰਦੇ ਦਾ ਮਾਂ ਪਿਓ ਮਰਿਆ ਏ, ਚਾਚਿਆਂ ਤਾਵਾਂ ਤਾਇਆਂ ਨੇ, ਭਰਾਵਾਂ ਦੇ ਪੁੱਤਾਂ ਨੇ ਇਹਨੂੰ ਛੋਟੀਆਂ ਛੋਟੀਆਂ ਬੁਰਕੀਆਂ ਦੇ ਕੇ ਪਾਲਿਆ। ਉਸ ਤੋਂ ਬਾਅਦ ਆ ਸ਼ਾਦੀ ਹੋਈ। ਅੱਜ ਆ ਜਿਹੜੀ ਵੀਹ ਪੱਚੀ ਸਾਲ ਦੀ ਲੜਕੀ ਆ, ਇਹ ਇਹ ਕਿਹਨੂੰ ਕਿਹਦੇ ਗੱਲ ਲੱਗੂਗੀ, ਇਹਨੂੰ ਕੌਣ ਰੱਖੂਗਾ? ਕੀ ਬੱਚੇ ਛੋਟੇ ਛੋਟੇ, ਇਹ ਇੱਕੋ ਗੁੱਡੀ ਆ।
ਇੱਕੋ ਗੁੱਡੀ ਆ ਛੇ ਸਾਲਾਂ ਦੀ, ਛੇ ਸਾਲ ਦੀ।
ਪਰ ਇਹ ਜਿਹੜੀ ਅ, ਹੈਗੀ ਆ ਲਾਹਨਤ ਦਿਨੋਂ ਦਿਨ ਘਟਣ ਦੀ ਥਾਂ ਵੱਧਦੀ ਜਾਂਦੀ ਆ, ਵੱਧਦੀ ਜਾਂਦੀ। ਪ੍ਰਸ਼ਾਸਨ ਨੂੰ ਬੇਨਤੀ ਆ ਸਾਡੇ ਵੱਲੋਂ, ਅੱਗੇ ਵੀ ਕਿਹਾ ਗਿਆ ਸੀ, ਸਾਡੇ ਪਿੰਡ ਵਿੱਚ ਜੋ ਸ਼ਰੇਆਮ ਵਿਕ ਰਿਹਾ ਵਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਆ, ਭਰਾ ਖਲੋਤੇ ਆ ਸਾਰੇ, ਮਜਬੀ ਸਿੱਖ ਵੇਚ ਰਿਹਾ ਵਾ।
ਉੱਥੇ ਜਿੱਥੇ ਕਿ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਨਸ਼ਾ ਤੇ ਬਿਲਕੁਲ ਬੰਦ ਕਰ ਦਿੱਤਾ ਗਿਆ, ਤੇ ਕੀ ਕਹਿਣਾ ਚਾਹੋ?
ਵੇਖੋ ਜੀ, ਠੀਕ ਆ ਕਹਿ ਰਹੀ ਆ, ਪਰ ਗਰਾਊਂਡ ਲੈਵਲ ਤੇ ਕੁਝ ਹੋਰ ਚੀਜ਼ ਆ ਜੀ।
ਸਾਡੇ ਬਹੁਤ ਜ਼ਿਆਦਾ ਗੰਦ ਪਿਆ ਸਾਡੇ ਤੇ ਬਹੁਤ ਜ਼ਿਆਦਾ।
ਗਰਾਊਂਡ ਲੈਵਲ ਤੇ ਜਦੋਂ ਗੱਲਾਂ ਆ ਕੇ ਹੋਣਗੀਆਂ, ਉਤਲੇ ਵੱਡੇ ਸਮਗਲਰਾਂ ਨੂੰ ਫੜ ਕੇ ਗੱਲ ਨਹੀਂ ਬਣਨੀ। ਛੋਟੇ ਪਿੰਡਾਂ ਦੇ ਵਿੱਚ ਪਿੰਡ ਸਹਿਯੋਗ ਦੇਣ, ਪਿੰਡਾਂ ਦੇ ਲੋਕ ਸਹਿਯੋਗ ਦੇਣ। ਇਹ ਵੇਖੋ ਪਿੰਡ ਦਾ ਮਸਲਾ ਏ। ਇਹ ਪਿਛਲੇ ਦਸਾਂ ਦਿਨਾਂ ਤੋਂ ਸਾਡੇ ਗੁਰੂ ਘਰ ਮੇਲਾ ਚੱਲ ਰਿਹਾ, ਉੱਥੇ ਗੱਲ ਸਾਰੇ ਹੀ ਸੇਵਾਦਾਰ ਕਰੀ ਜਾਂਦੇ ਆ ਕਿ ਆਪਣਾ ਨੁਕਸਾਨ ਭਾਈ ਹੋ ਜਾਣਾ ਹੋ ਜਾਣਾ, ਤੇ ਅੰਤ ਨੂੰ ਨੁਕਸਾਨ ਰਾਤੀ ਜਾਂ ਸਵੇਰੇ ਹੋ ਗਿਆ ਵਾ, ਤੇ ਹਜੇ ਹੋ ਸਕਦਾ ਵਾ ਵੀ ਕੱਲ੍ਹ ਨੂੰ ਵੀ ਦੋ। ਇੰਨੀ ਜ਼ਿਆਦਾ ਬੇਹਾਲਤ ਹੋਈ ਪਈ ਆ ਪਿੰਡ ਦੇ ਵਿੱਚ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ, ਖਾਸ ਕਰਕੇ ਹਲਕੇ ਦੇ ਮੰਤਰੀ ਸਾਹਿਬ ਆ, ਪ੍ਰਸ਼ਾਸਨ ਥਾਣਾ ਐਸਐਚਓ ਸਾਹਿਬ ਪੱਟੀ ਮੋੜ ਆ, ਕਿ ਤੁਰੰਤ ਨਕੇਲ ਪਾਈ ਜਾਵੇ। ਪਹਿਲੋਂ ਵੀ ਅਪਰੋਮੇਸ਼ਨ ਦਿੱਤੀ ਆ, ਹੁਣ ਅਸੀਂ ਖੁਦ ਇਸ ਜੇ ਸਾ ਪ੍ਰਸ਼ਾਸਨ ਨੇ ਕੋਈ ਕਦਮ ਨਾ ਚੁੱਕਿਆ ਤੇ ਮਜਬੂਰਨ ਪਿੰਡ ਨੂੰ ਕੋਈ ਕਦਮ ਚੁੱਕਣਾ ਪਿਆ ਤੇ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ। ਇਹ ਪਿੰਡ ਦੇ ਵਿੱਚ ਜਿਹੜਾ ਸ਼ਰੇਆਮ ਨਸ਼ਾ ਵੇਚਦਾ ਏ, ਇਹਨੂੰ ਅੱਜ ਹੀ ਉਹ ਬੰਦੇ ਜਿਹੜੇ ਅਰੈਸਟ ਕੀਤੇ ਜਾਣ, ਇਹਦੇ ਕਾਤਲ ਘੋਸ਼ਿਤ ਕੀਤੇ ਜਾਣ, ਕਿਉਂਕਿ ਇਹ ਪਿੰਡ ਦਾ ਮੁੰਡਾ ਪਿੰਡ ਹੀ ਨਸ਼ਾ ਟੀਕਾ ਕਰਕੇ ਮਰਿਆ ਵਾ, ਸਾਰਿਆਂ ਨੂੰ ਪਤਾ ਵਾ। ਇਸ ਤੋਂ ਪਹਿ- ਇਸ ਤੋਂ ਪਹਿਲੋਂ ਦੋ ਤਿੰਨ ਮੌਤਾਂ ਹੋਈਆਂ, ਉਹ ਵੀ ਟੀਕੇ ਨਾਲ ਹੋਈਆਂ।
ਕੌਣ ਕੌਣ ਵੇਚਦਾ ਨਸ਼ਾ?
ਭਾਈ ਤਰਸੇਮ ਸਿੰਘ ਮਰਿਆ ਸੀਗਾ ਮਜਬੀ ਸਿੱਖ, ਸਤਨਾਮ ਸਿੰਘ ਮਰਿਆ ਸੀਗਾ, ਇੱਕ ਸਾਡੇ ਸੁਖਦੇਵ ਸਿੰਘ ਪੱਪੂ ਦਾ ਮੁੰਡਾ ਮਰਿਆ ਸੀ। ਭਾਵ ਕਿ ਅੱਗ ਬਲ ਰਹੀ ਹੈ ਜੀ।
ਨਹੀਂ, ਜਿਹੜਾ ਜਿਹੜਾ ਨਸ਼ਾ ਵੇਚਦੇ ਉਹਨਾਂ ਦਾ ਨਾਂ ਦਾ ਪਤਾ ਕੀ ਕਿੰਨਾ?
ਉਹਨਾਂ ਦਾ ਨਾਂ ਜੀ ਬਿੱਕਰ ਸਿੰਘ ਪੁੱਤਰ ਵੀਰਮ ਸਿੰਘ ਵੀਰ ਸਿੰਘ ਮਜਬੀ ਸਿੱਖ ਆ, ਤੇ ਗਾਂ ਉਹਨਾਂ ਦਾ ਛੋਟਾ ਮੁੰਡਾ ਏ ਮਣੀ। ਵੇਖੋ ਅਸੀਂ ਪੰਜਾਹ ਪੰਜਾਹ ਕਿੱਲਿਆਂ ਵਾਲੇ ਆ ਜੀ, ਉਹਨਾਂ ਦੇ ਖੁਰਲੀ ਨਹੀਂ ਬਣਦੀ ਤੇ ਮਹਿਲ ਪਾਈ ਜਾਂਦੇ ਆ। ਸਾਰੇ ਪਿੰਡ ਨੂੰ ਦੀਂਦਾ ਵਾ, ਬੋਲਦਾ ਕੋਈ ਨਹੀਂ। ਜੇ ਅੱਜ ਅੰਤ ਨੂੰ ਇਹ ਵੀਰ ਗਿਆ ਵਾ ਤੇ ਸਾਰੇ ਬੋਲੇ ਆ। ਆਉਣ ਵਾਲੇ ਸਮੇਂ ਦੇ ਵਿੱਚ ਕੱਲ੍ਹ ਪਰਸੋਂ ਨੂੰ ਦੋ ਰਾਤ ਲਿਟਣ ਦੇ ਸੀ ਉਹਦੀ ਗਾੜੀ।
ਪਰਸੋਂ ਗੱਡੀ ਫੜੀ, ਪਰ ਆਸਰਾ ਕੋਈ ਨਹੀਂ ਕਰਦਾ। ਹੁਣ ਭਰਾਵਾਂ ਨੂੰ ਬੇਨਤੀ ਹੈ, ਨਗਰ ਨੂੰ, ਕਿ ਇਹ ਜਿਹੜਾ ਭਾਂਬੜ ਮੱਚ ਗਿਆ, ਜਿਹੜਾ ਇਹ ਚਿਰਾਗ ਬੁਝ ਗਿਆ, ਆਉਣ ਵਾਲੇ ਸਮੇਂ 'ਚ ਏਕਾ ਕਰੀਏ। ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਸਾਰੇ ਵੀਰ ਸੋਹਣ ਸੋਹਣੇ ਖਲੋਤੇ ਆ, ਕਸ਼ਮੀਰ ਸੋਹਣੇ ਖਲੋਤੇ ਆ, ਦੇਸਾ ਸੋਹਣੇ ਖਲੋਤੇ ਆ, ਨਰਵੈਲ ਸੋਹਣੇ ਖਲੋਤੇ ਆ, ਸਾਰੇ ਪਿੰਡ ਦੇ ਪਤਵੰਤੇ ਆ। ਤੇ ਹੱਥ ਜੋੜ ਕੇ ਬੇਨਤੀ ਆ ਪ੍ਰਸ਼ਾਸਨ ਅਗਾੜੀ ਵੀ ਇਹ ਨਸ਼ੇ ਨੂੰ ਠੱਲ੍ਹ ਪਾਈ ਜਾਵੇ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਛਿੱਟੇ ਜਿਹੜੇ ਬਹੁਤ ਗੰਭੀਰ ਨਿਕਲਣ ਵਾਲੇ ਆ, ਕਿਉਂਕਿ ਹੋਰ ਕੋਈ ਕਿਸੇ ਮਾਂ ਦਾ ਚਿਰਾਗ, ਕਿਸੇ ਪਤਨੀ ਦਾ ਸੁਹਾਗ, ਕਿਸੇ ਭੈਣ ਦਾ ਭਰਾ ਨਾ ਜਾਵੇ। ਸਾਡੀ ਬੇਨਤੀ ਆ ਕਿ ਇਹਨੂੰ ਤੁਰੰਤ ਅੱਜ ਹੀ ਕਾਰਵਾਈ ਕਰਕੇ ਇਹਦੇ ਤੇ ਨਸ਼ੇ ਦਾ ਜੋ ਐਕਟ ਲਾਇਆ ਜਾਵੇ। ਇਹੀ ਬੇਨਤੀ ਆ ਪ੍ਰਸ਼ਾਸਨ ਨੂੰ, ਇਹੀ ਸਰਕਾਰ ਨੂੰ ਬੇਨਤੀ ਆ। ਪਰ ਜਿਹੜੀਆਂ ਸਰਕਾਰ ਠੀਕ ਆ ਗੱਲਾਂ ਕਰ ਰਹੀ ਆ ਕਿ ਨਸ਼ੇ ਬੰਦ, ਨਸ਼ੇ ਪਿੰਡ ਗਰਾਊਂਡ ਲੈਵਲ ਤੇ ਅਸੀਂ ਆਪਣੇ ਪਿੰਡ ਦੀ ਗੱਲ ਕਰਾਂਗੇ ਕਿ ਸਾਡੇ ਪਿੰਡ ਸ਼ਰੇਆਮ ਵਿਕ ਰਿਹਾ ਵਾ, ਵਿਕ ਰਿਹਾ ਵਾ, ਇਹਨੂੰ ਬੰਦ ਕਰਵਾਈਏ ਤੇ ਮੌਕੇ ਤੇ ਬਣਦੀ ਜੋ ਕਾਰਵਾਈ ਆ ਉਹ ਕੀਤੀ ਜਾਵੇ ਪ੍ਰਸ਼ਾਸਨ ਤੋਂ।
ਪਾਸੇ ਤੋਂ ਆਖੰਡ ਸਭਰਾਵਾਂ ਤੋਂ, ਸੈਦੋ ਤੋਂ ਵੀ ਅਖੰਡ ਆ ਗਏ।
ਇਹੀ ਮੰਗ ਆ। ਨਹੀਂ ਤੇ ਆ ਕੇ ਕੋਈ ਦੁਬਲੀ ਵਾਲੀ ਸੜਕ ਵੇਖ ਲੇ, ਕੋਈ ਸਭਰਾਵਾਂ ਵਾਲੀ ਵੇਖ ਲੇ, ਕੋਈ ਪਿੰਡ, ਪਰ ਉਹਦੇ 'ਚ ਤਾਂ ਅਸੀਂ ਵੀ ਦੋਸ਼ੀ ਮੰਨਦੇ ਆ, ਆਪਣੇ ਆਪ ਨੂੰ ਦੋਸ਼ੀ ਮੰਨਦੇ ਕਿ ਅਸੀਂ ਜ਼ੁਬਾਨ ਕਿਉਂ ਨਹੀਂ ਖੋਲ੍ਹਦੇ। ਅੱਜ ਇਹ ਵੀਰ ਮਰਿਆ ਤੇ ਸਾਡੀ ਸਾਰਿਆਂ ਦੀ ਜ਼ੁਬਾਨ ਮੇਰੇ ਸਮੇਤ ਮੈਂ ਵੀ ਖੋਲ੍ਹੀ ਆ, ਪਰ ਇਹ ਗੁੰਮਸੁੰਮ ਕੋਈ ਦੂਜਾ ਦੂਜੇ ਨੂੰ ਨਾ ਆਖੇ, ਦੂਜਾ ਦੂਜੇ ਨੂੰ ਨਾ ਆਖੇ, ਅਸੀਂ ਮਾੜੇ ਬਣਾਂਗੇ। ਪਰ ਇਹਨੂੰ ਆਪਾਂ ਸਾਡੀ ਪ੍ਰਸ਼ਾਸਨ ਅਗਾੜੀ ਬੇਨਤੀ ਆ ਕਿ ਇਹ ਵੀਰ ਨੂੰ ਆਸ਼ਵਾਸਨ ਦਵਾਇਆ ਜਾਵੇ, ਆਉਣ ਵਾਲੇ ਸਮੇਂ ਦੇ ਵਿੱਚ ਕੋਈ ਦੁਰਘਟਨਾ ਨਾ ਹੋਵੇ, ਇਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜਾ ਪਿੰਡ ਆ?
ਜੌੜ ਸਿੰਘ ਵਾਲਾ।
ਤੇ ਕੀ ਗੱਲ ਹੋਈ ਆ ਮੁੰਡੇ ਨੂੰ?
ਸਾਡੇ ਚਾਚੇ ਦਾ ਪੋਤਾ ਸਰਜੀਤ ਸਿੰਘ,
ਕੀ ਗੱਲ ਬਣੀ ਆ?
ਜਿਹਨੇ ਸਵੇਰੇ ਟੀਕਾ ਲਾ ਲਿਆ, ਟੀਕਾ ਲਾ ਕੇ ਉਹ ਪੂਰਾ ਹੋ ਗਿਆ ਵਾ।
ਹੂੰ।
ਨਸ਼ਾ ਸਾਡੇ ਇੰਨਾ ਜ਼ਿਆਦਾ ਵਿਕਦਾ ਵਾ, ਸਾਡੇ ਪਿੰਡ 'ਚ ਪਹਿਲਾਂ ਨਹੀਂ, ਖਾਸ ਕਰਕੇ ਆ ਆਮ ਆਦਮੀ ਦੇ ਮੋਹਤਬਾਰ ਵੀ ਇੱਥੇ ਕੋਲ ਖੜੋਤੇ ਆ, ਇਹਨਾਂ ਨੂੰ ਵੀ ਪਤਾ ਵਾ ਵੀ ਜਦੋਂ ਦੀ ਆਮ ਆਦਮੀ ਦੀ ਸਰਕਾਰ ਬਣੀ ਪਹਿਲਾਂ ਸਾਡੇ ਪਿੰਡ ਨਹੀਂ ਸੀ ਵਿਕਦਾ, ਉਦੋਂ ਦਾ ਵਿਕਦਾ ਸੀ। ਪਰ ਇਹ ਸਾਰੇ ਜਾ ਜਾ ਕੇ ਪੁਲਿਸ ਪ੍ਰਸ਼ਾਸਨ ਨੂੰ ਵੀ ਤੇ ਲੀਡਰ ਸਾਹਿਬਾਨਾਂ ਨੂੰ ਵੀ ਕਹਿੰਦੇ ਆ, ਪਰ ਕੋਈ ਸਾਡੀ ਸੁਣਵਾਈ ਨਹੀਂ ਇੱਥੇ ਹੋ ਰਹੀ। ਪਿੰਡ ਦੇ ਵਿੱਚ ਸਾਡੇ ਸਾਰੇ ਹੋਰਨਾਂ ਪਿੰਡਾਂ ਤੋਂ ਆਣ ਕੇ ਮੁੰਡੇ ਜਿਹੜੇ ਰਾਤ ਦਿਨ ਉੱਧਰ ਧੁੰਮੀ ਚੁੱਕ ਛੱਡਦੇ ਆ, ਗੱਡੀਆਂ ਮੋਟਰਸਾਈਕਲ ਪਤਾ ਨਹੀਂ ਕਿੰਨੇ ਕੁ ਆਉਂਦੇ ਆ, ਤੇ ਚੋਰੀਆਂ ਵੀ ਹੁੰਦੀਆਂ ਵਾ, ਪਰ ਕੋਈ ਸਾਡੀ ਜਿਹੜੀ ਸੁਣਵਾਈ ਆ ਉਹ ਨਹੀਂ ਹੋ ਰਹੀ।
ਕੀ ਮੰਗ ਕਰੋਗੇ ਹੁਣ?
ਮੰਗ ਤੇ ਇਹੋ ਕਰਦੇ ਆ ਵੀ ਇਹਨੂੰ ਨਸ਼ੇ ਨੂੰ ਬਿਲਕੁਲ ਸਾਰੇ ਪੰਜਾਬ 'ਚੋਂ ਆਪਾਂ ਤੇ ਇਹਨੇ ਖਤਮ ਕੀਤਾ ਜਾਵੇ। ਹੁਣ ਇਹ ਇੱਕ ਘਰ ਦੀ ਕਹਾਣੀ ਨਹੀਂ ਗੀ, ਇਹ ਘਰ ਘਰ ਦੀ ਕਹਾਣੀ ਆ, ਪਿੰਡ ਪਿੰਡ ਦੀ ਕਹਾਣੀ ਆ ਵੀ ਕਿੰਨੇ ਮੁੰਡੇ ਨੌਜਵਾਨ ਆ ਜਿਹੜੇ ਉਹ ਇਸ ਨਸ਼ੇ ਦੀ ਬਲੀ ਚੜ੍ਹ ਰਹੇ ਆ, ਟੀਕੇ ਲਾ ਲਾ ਕੇ ਮਰਦੇ ਰਹੇ ਆ।
ਇਹ ਡੇਢ ਮਹੀਨਾ ਪਹਿਲਾਂ ਇੱਕ ਮੁੰਡਾ ਹੋਰ ਮਰਿਆ ਪਹਿਲਾਂ।
ਡੇਢ ਮਹੀਨਾ ਪਹਿਲਾਂ ਉੱਥੇ ਲਾਗੇ ਹੀ ਪਿੰਡ ਇੱਕ ਹੋਰ ਮੁੰਡਾ ਮਰਿਆ ਵਾ, ਤੇ ਹੁਣ ਫੇਰ ਹੁਣ
ਉਹ ਸਾਡੇ ਚਾਚੇ ਦਾ ਮੁੰਡਾ ਵਾ ਜੇ, ਉਹਨੂੰ ਡੇਢ ਮਹੀਨਾ ਹੋਇਆ ਜੇ।
ਹੁਣ ਇਹ ਡੇਢ ਮਹੀਨੇ ਬਾਅਦ ਇਹ ਆ, ਤੇ ਕਿੰਨੇ ਆਪਣੇ ਪੰਜਾਬ ਦੇ ਪਿੰਡ ਆ, ਤੁਸੀਂ ਹਿਸਾਬ ਲਾ ਲਓ ਡੇਢ ਮਹੀਨੇ 'ਚ ਪੰਤਾਲੀ ਦਿਨ ਆ, ਤੇ ਪੰਤਾਲੀਆਂ ਦਿਨਾਂ ਦੇ ਵਿੱਚ ਸਾਡੇ ਪਿੰਡ 'ਚ ਹੀ ਦੋ ਮਰ ਗਏ, ਹੋਰ ਦੂਜਿਆਂ ਪਿੰਡਾਂ ਦੇ ਵਿੱਚ ਕੀ ਹਾਲ ਹੋਣ ਡਿਆ ਵਾ। ਇਹ ਕਰਕੇ ਸਰਕਾਰ ਨੂੰ ਬੇਨਤੀ ਆ ਵੀ ਤੁਸੀਂ ਜਿਹੜਾ ਵਾਅਦਾ ਕਰਕੇ ਪੰਜਾਬ ਦੀ ਸੱਤਾ ਸੰਭਾਲੀ ਸੀ, ਪੰਜਾਬ ਦਾ ਜ਼ਰੂਰ ਕੋਈ ਨਾ ਕੋਈ ਤੁਸੀਂ ਇਹ ਗੱਲ ਤੇ ਹੱਲ ਕਰੋ। ਤੁਸੀਂ ਅਫਸਰਾਂ ਨਾਲ ਮੀਟਿੰਗਾਂ ਵੀ ਲਾਉਂਦੇ ਜੇ, ਉਹਨਾਂ ਨੂੰ ਕਹਿੰਦੇ ਵੀ ਜੇ, ਪਰ ਕੋਈ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਇਸ ਗੱਲ ਉੱਤੇ ਕੋਈ ਧਿਆਨ ਨਹੀਂ ਦੇ ਰਹੀ।
ਅ, ਹਾਂਜੀ ਸਰ, ਪਿੰਡ ਜੋੜ ਸਿੰਘ ਵਾਲਾ ਵਿੱਚ ਇੱਕ ਨੌਜਵਾਨ ਵੱਲੋਂ ਜਿਹੜਾ ਟੀਕੇ ਦੀ ਓਵਰਡੋਜ਼ ਨਾਲ ਜਿਹੜਾ ਉਹਦੀ ਮੌਤ ਹੋ ਜਾਂਦੀ ਹੈ, ਤੁਸੀਂ ਮੌਕੇ ਤੇ ਵਿਜ਼ਿਟ ਕੀਤਾ ਹੈ, ਕੋਈ ਪਰਸਨ ਜਿਹੜਾ ਚਿੱਟਾ ਵੇਚਣ ਵਾਲੇ ਵੀ ਗ੍ਰਿਫਤਾਰ ਕੀਤੇ ਗਏ ਨੇ ਜੀ?
ਗ੍ਰਿਫਤਾਰ ਵੀ ਅਸੀਂ ਕਰਾਂਗੇ ਜੀ, ਪਰ ਫਿਲਹਾਲ ਪਰਚਾ ਦਰਜ ਕਰ ਰਹੇ ਹਾਂ। ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਜਿਹਦਾ ਵੀ ਕੋਈ ਕਸੂਰ ਹੋਇਆ, ਇਹਦੇ ਵਿੱਚ ਸਖਤ ਤੋਂ ਸਖਤ ਉੱਤੇ ਕਾਰਵਾਈ।
ਤੇ ਅਗਲੀ ਕਾਰਵਾਈ ਸਰ ਕੀ ਕੀਤੀ ਜਾ ਰਹੀ ਹੈ?
ਅਗਲੀ ਕਾਰਵਾਈ ਪਰਚਾ ਦਰਜ ਕਰ ਰਹੇ ਹਾਂ ਦੋ ਬੰਦਿਆਂ ਤੇ। ਜੇ ਕੋਈ ਹੋਰ ਵੀ ਵਿੱਚ ਕਿਸੇ ਦਾ ਕੋਈ ਪਾਰਟ ਹੋਊ, ਉਹਦੇ ਵੀ ਖਿਲਾਫ ਐਕਸ਼ਨ ਲਿਆ ਜਾਊ।
ਪਰਿਵਾਰ ਵੱਲੋਂ ਹੀ ਸਾਰਾ ਕਿਸੇ ਅ, ਨਾਂ ਲਿਆ ਜਾ ਰਿਹਾ ਕੁਝ ਵਿਅਕਤੀਆਂ ਦਾ ਜਿਹੜਾ ਵੀ ਪਿੰਡ ਦੇ ਵਿੱਚ ਨਸ਼ਾ ਵੇਚਦੇ, ਉਹਨਾਂ ਤੋਂ ਕਹਿੰਦੇ ਵੀ ਅ, ਲੈ ਕੇ ਆਇਆ ਸੀ ਨਸ਼ਾ ਤੇ ਅ, ਫਿਰ ਆਪਣੇ ਖੇਤਾਂ ਦੇ ਵਿੱਚ ਜਿਹੜਾ ਜਾ ਕੇ ਇੰਜੈਕਸ਼ਨ ਲਾਇਆ ਤੇ ਉਹਦੇ ਕਾਰਨ ਜਿਹੜੀ ਮੌਤ ਹੋ ਗਈ।
ਹਾਂਜੀ, ਉਹਦੇ ਖਿਲਾਫ ਅਸੀਂ ਅਮ, ਕਾਰਵਾਈ ਕਰ ਰਹੇ ਹਾਂ। ਇੱਕ ਸੌ ਪੰਜ ਬੀ ਐਨ ਐਸ ਦੇ ਤਹਿਤ ਕਾਰਵਾਈ ਅਮਲ 'ਚ ਲਿਆ ਰਹੇ ਹਾਂ। ਬਾਕੀ ਇਨਵੈਸਟੀਗੇਸ਼ਨ 'ਚ ਜੋ ਵੀ ਸਾਹਮਣੇ ਆਊਗਾ, ਜਿਹਨੇ ਗਲਤੀ ਕੀਤੀ ਹੈ, ਉਹਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਊ।
ਠੀਕ ਹੈ।